ਕੁਰਮਕ ਸਿੰਘ ਜੀ ਆਵਾਜ਼ ਤੇ ਮੈਂ ਗਲਤ ਕਰਾ ਵੀ ਕਰਨਾ ਫਿਰ ਗੱਲ ਸੁਣ ਬੋਲਦੇ ਨਹੀਂ ਉਹ ਗਲਤ ਕਰਾ ਕਰਾਨ ਕੇ ਇੱਕ ਗੁੱਦਾ ਕੀ ਹੈ ਤੇ ਤੁਹਾਡੇ ਤੱਕ ਰਵੇ ਰਿਹਾ ਜਾਂਦਾ ਰਿਹਾ ਠੀਕ ਆ ਕਿ ਸੁਣਾਈ ਹੋ ਰਹੀ ਹੈ ਮੇਰੀ ਕੋਈ ਦਰਖਾਸਤ ਦਿੱਤੀ ਘਣਾ ਠਾ ਰਾਜ ਦੇ ਜੀ ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲ ਕੋਈ ਵੀ ਇਨਸਾ ਹੁਣ ਨਹੀਂ ਮਿਲਿਆ ਪਤਾ ਨਹੀਂ ਮੈਨੂੰ 40 ਸਾਲ ਹੋ ਗਏ ਇਸ ਥਾਣੇ 'ਚ ਆਉਂਦਿਆਂ ਜਾਂਦਿਆਂ ਪ੍ਰਕਾਸ਼ਤਾਂ ਦਿੰਦੇ ਆ ਡੀਸੀ ਕੋਲ ਆਉਂਦੀ ਆ ਐਸਐਸਪੀ ਕੋਲ ਐਸਐਸਪੀ ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ ਜੀ ਸਾਡੇ ਕੋਲ ਕੋਈ ਇਹਨਾਂ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ ਜਿੰਨੇ ਵੀ ਉਹ ਬਲਜੀਤ ਕੌਰ ਆਈ ਆ ਉਹ ਵੀ ਨਜਾਇਜ਼ ਲਿਖ ਕੇ ਦੇ ਗਈ ਹੋਰ ਕਿੰਨੇ ਐਸਐਚਓ ਆਏ ਆ ਉਹ ਸਾਰਾ ਲਿਖ ਕੇ ਦੇ ਜਾਂਦੇ ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ ਹੈਗਾ ਸਾਡੀ ਚਾਰ ਕਿੱਲੇ ਜਾਇਦਾਦ ਮੇਰੀ ਉਦੋਂ ਵੀ ਦੇਖੋ मेरी जायदाद जो मेरे पिता जी न, चार सी नार किले मुकदमे पुके चार किले मैं अपना एक किला वे तीन किले मै छह किलिया मैं हकदारा लेकिन अज तक पिंड वाले भी पता भी ये हकदार लेकिन गरीब आदमी का कोई भी सुनवाई नहीं करता मेरे परिवार च दो ही भतीय आ ਤੇ ਉਹ ਜਿਹੜੀ ਮੇਰੀ ਬੇਟੀ ਸੀ ਉਹ ਵਿਚਾਰੀ ਪਤਾ ਨਹੀਂ ਕਿੱਥੇ ਤੱਕ ਹੀ ਖਾਂਦਈ ਆ ਤੁਹਾਡੀ ਮੈਰਜ ਹੋਈ ਸੀ ਹਾਂ ਮੈਰਜ ਹੋਈ ਸੀ ਸਰ ਇੱਕ ਬੇਟੀ ਆ ਉਹ ਜਿਹੜੀ ਜਲਬੀਰ ਕੋਲ ਮੇਰੀ ਘਰ ਵਾਲੀ ਹੈ ਨਾ ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ ਹਾਂਜੀ ਇਹ ਹੁਣ ਮੈਨੂੰ ਤੇ ਚਲੋ ਕੋਈ ਗੱਲ ਨਹੀਂ ਨੀ ਜ਼ਮੀਨ ਬਣਦੀ ਸਾਡੀ ਚੜਕਲੇ ਜ਼ਮੀਨ ਬਣਦੀ ਆ ਗੁਰੂ ਪਿਆਰਿਓ ਇਸੇ ਕਰਕੇ ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਆ ਉਹ ਰੋਟੀ ਦੇ ਮਕਸਦ ਚੰਕੀ ਜੀ ਇਹੋ ਹੀ ਹੈ ਕਿ ਮੈਂ ਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ ਪਿੰਡੋਂ ਵੀ ਕੱਢਿਆ ਗਿਆ ਵਾ ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਸ ਕਮਰੇ ਚੋਂ ਮੈਨੂੰ ਕੱਢਿਆ ਗਿਆ ਵਾ ਹੁਣ ਤੁਹਾਡੇ ਕੋਲ ਘਰ ਰਹਿਣ ਲਈ ਹੈਗਾ ਕੋਈ ਘਰ ਨਹੀਂ ਹੋ ਗਈ ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ ਮੈਂ ਇਸੇ ਤਰ੍ਹਾਂ ਪਟਕਦਾ ਹੀ ਫਿਰੰਡਿਆਂ ਵਾ ਕਿ ਅੱਜ ਆਖਿਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ ਆਤਮ ਸਿਆ ਕਰਨ ਦਾ ਹੀ ਆਖਰੀ ਮੇਰਾ ਇਹ ਸੀਗਾ ਕਿ ਆਤਮ ਨੇ ਕਿਆ ਕਰਨੀ ਨੂੰ ਪੁਲਿਸ ਆ ਗਈ ਹੈ ਲੱਗਦਾ ਕਿ ਫੈਸਲਾ ਹੋ ਸਕਦਾ ਮੈਨੂੰ ਨਹੀਂ ਲੱਗਦਾ ਸਾਬ ਮੈਨੂੰ ਨਹੀਂ ਲੱਗਦਾ ਸਾਬ ਫੈਸਲਾ ਜੇ ਹੁੰਦਾ ਤੇ 40 ਸਾਲ ਹੋ ਗਏ ਮੈਨੂੰ ਠੱਕੇ ਖਾਂਦੇ ਇਹ ਭਰੋ ਸਕਦੇ ਤਾਂ ਨੰਨ ਪੁਲਿਸ ਕੋਲ ਸਸੇ ਨੇ ਕਹਿੰਦੇ ਜੀ ਅਸੀਂ ਹੱਕ ਦੀ ਹੱਕ ਚ ਨਿਭੜਾਂਗੇ ਇਹ ਜੇ ਹੱਕ ਚ ਨਿਭੜਦੇ ਆ ਤੇ ਠੀਕ ਆ ਨਹੀਂ ਨਿਭੜਦੇ ਤੇ ਇਹਨਾਂ ਦੀ ਮੌਜੂਦ ਸਾਬ ਜੀ ਤੁਸੀਂ ਜਿਹਨੇ న్యూਸ ਚੈਨਲ ਵਾਲੇ ਆ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਅੱਜ ਤੱਕ ਅਗਰ ਹੱਕ ਕਿਸੇ ਗਰੀਬ ਦਾ ਨਿਭੜਿਆਗਾ ਕਦੀ ਵੀ ਕੋਈ ਵੀ ਆਤਮਤਿਆ ਵਾਲੇ ਕੋਲ ਨਹੀਂ ਜਾਊਂਗਾ ਮੈਂ ਗੁਰਨਾਮ ਸਿੰਘ ਸਰਪੰਚ ਪਿੰਡ ਧਾਰੀਗਲ ਦਾ ਮੈਂ ਇੱਥੇ ਪਹੁੰਚਿਆ ਹਾਂ ਮੌਕੇ ਤੇ ਜਿਹੜੀ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ ਇਹ ਸਾਡੇ ਪਿੰਡ ਦਾ ਜਿਹੜਾ ਗੱਬ ਕੀ ਨਾਮ ਹੈ ਦਾ ਗੁਰਬਖਸ਼ ਸਿੰਘ ਤਨੋ ਫਸਾਕਾ ਸਿੰਘ ਇੱਕ ਢਿੱਲੂ ਮਸਲੇ ਕਾਰਨ ਉੱਪਰ ਜਿਹੜਾ ਟੈਂਕੀ ਉੱਪਰ ਚੜਿਆ ਹੋਇਆ ਵਾ ਇਨੂੰ ਅਸੀਂ ਵੀ ਉੱਪਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਤੁਹਾਡਾ ਘਰੇਲੂ ਮਸਲਾ ਵਾ ਇਹ ਬੈਠ ਕੇ ਸਮਝਾਇਆ ਜਾ ਸਕਦਾ ਪਰ ਸਾਡੇ ਕਹਿਣ ਤੇ ਵੀ ਨਹੀਂ ਥੱਲੇ ਆਇਆ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ ਬਾਕੀ ਉਹ ਇਹੀ ਕਹਿ ਰਿਹਾ ਵੀ ਜਿੱਥੇ ਮੈਂ ਫੋਨ ਕਰ ਦਿੱਤੇ ਡੀਸੀ ਸਾਹਿਬ ਆ ਰਹੇ ਆ ਡੀਸੀ ਸਾਹਿਬ ਦਾ ਪੀਏ ਆ ਰਿਹਾ ਉਹਦੇ ਵਿੱਚ ਸਾਡਾ ਕੋਈ ਮਤਲਬ ਨਹੀਂ ਆਹੀ ਤੇ ਇੱਕ ਪੰਚਾਇਤ ਦੇ ਤੌਰ ਤੇ ਇਹਨੂੰ ਬਹੁਤ ਸਮਝਾਇਆ ਵੀ ਚਲ ਆਣ ਥੱਲੇ ਆ ਜਾ ਆਪਾਂ ਤੇਰਾ ਬੈਠ ਕੇ ਫੈਸਲਾ ਕਰਾ ਦਨੇ ਪਰ ਉਹ ਕਿਸੇ ਵੀ ਫੈਸਲੇ ਤੇ ਨਹੀਂ ਆ ਰਿਹਾ ਉਹ ਡਿਸਰਬ ਡੀਸੀ ਸਾਹ ਹੁੰਦਾ ਇਹ ਨਾਂ ਲੈ ਰਿਆ ਵਾ ਇਹ ਕਿੰਨੇ ਕ ਵੇ ਚੜਿਆ ਜੀ ਟੇਕ ਦਾ ਇਹ ਸਵੇਰੇ ਕਰੀਬ 7 ਕ ਦੇ 7 ਵਜੇ ਚੜਿਆ ਸਰ ਇਹ ਝਗੜਾ ਕੀ ਹੈ ਝਗੜਾ ਇਹਨਾਂ ਦਾ ਕੋਈ ਘਰ ਦਾ ਯਾਰ ਜ਼ਮੀਨੀ ਝਗੜਾ ਵਾ ਕੋਈ ਇਹ ਘਰ ਦੇ ਹੈ ਇਸੇ ਕੋਈ ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਵੀ ਡੈਥ ਹੋ ਚੁੱਕੀ ਆ ਪਿਤਾ ਦੀ ਵੀ ਡੈਥ ਹੋ ਚੁੱਕੀ ਆ ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇਥੋਂ ਨਿਕਲ ਗਿਆ ਹੈ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ ਕਿੱਥੇ ਨਹੀਂ ਰਹਿ ਰਿਹਾ ਸੀ ਇਹਦੇ ਹੁਣ ਜਿਹੜੀਆਂ ਮਨ ਕੋਤਨਾਂ ਆਵਾ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ ਗਾਂ ਭਰਾ ਦੇ ਭਰਾ ਦੀਆਂ ਨਾਂਵਾਂ ਜਿਹੜੀਆਂ ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ ਉਹਨਾਂ ਨਾਲ ਵੀ ਉਹਨਾਂ ਦਾ ਟਕਰਾਅ ਵਾ ਉਹ ਵੀ ਇੱਥੇ ਦੀ ਰਹਿ ਰਹੇ ਪਿੰਡ 'ਚ ਨਹੀਂ ਰਹੇ ਨਹੀਂ ਉਹਦੇ ਇਹਦੇ ਦੋਵੇਂ ਭਤੀਜੇ ਵੀ ਇੱਥੇ ਪਿੰਡ 'ਚ ਰਹੇ ਜਿਹਦੇ ਸਰਪੇ ਦੀਆਂ ਭਤੀਜਾਂ ਉਹਨਾਂ ਰਹਿ ਰਹੀਆਂ ਵਾ ਇਹਦੇ ਜਿਹੜੇ ਦੋਵੇਂ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰਦੇ ਉਹਨਾਂ ਦਾ ਆਪਸ ਵਿੱਚ ਦੋਨਾਂ ਤੀਂਆਂ ਦਾ ਟਕਰਾਅ ਚੱਲ ਰਿਹਾ ਕੀ ਮੰਗ ਕੀ ਕਰ ਰਿਹਾ ਹੈ ਜਮਾਂਗੇ ਇਹੀ ਕਰ ਰਿਹਾ ਵੀ ਮੈਨੂੰ ਘਰ ਚੋਂ ਹਿੱਸਾ ਦੇ ਵਾ ਆਏ ਕੋਈ ਪ੍ਰਸ਼ਾਸਨ ਸਮਸਦ ਦੇ ਅਧਿਕਾਰੀ ਇੱਥੇ ਸੇ ਪੁਲਿਸ ਅਫਸਰੀ ਆਇਆ ਸਥਾਣਾ ਸਿਲੇਰ ਦੇ ਨਮਰ ਤੋਂ ਹੋਰ ਕੋਈ ਨਹੀਂ ਆਇਆ ਅਗਲੀ ਕਾਰਵਾਈ ਅਸੀਂ ਦੇਖੋ ਇਹਨੂੰ ਕਹਿੰਦੇ ਸਮਝਾਉਣਾ ਚਾਹੁੰਦੇ ਆਂ ਵੀ ਆ ਬੈਠ ਕੇ ਆਪਣਾ ਜਿਹੜਾ ਤੂੰ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ ਕੋਰਟਾਂ ਚ ਕੀਤੀਆਂ ਵਾ ਜੋ ਤੈਨੂੰ ਕੋਰਟ ਦਾ ਫੈਸਲਾ ਲੈਣਗੇ ਉਹਦੇ ਮੁਤਾਬਕ ਤੇਨੂੰ ਤੇਰੀ ਜਿਹੜੀ ਬਣਦੀ ਗਈ ਤੈਨੂੰ ਦਿੱਤੀ ਜਾਊਗੀ ਇਹ ਸੱਚ ਬੇਨਤੀ ਹੈ ਦਾ ਗੁਰਮੁਖ ਸਿੰਘ ਇਹਨੇ ਉੱਤਰ ਵਿਸਵਾ ਸਿੰਘ ਵਾਸੀ ਤਰਿਆ ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ ਤੇ ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ ਉਹਦੇ ਤੇ ਕਹਿੰਦੇ ਮੈਨੂੰ ਹੱਕ ਨਹੀਂ ਮੇਰਾ ਮਰ ਰਿਆ ਮੈਂ ਦਿਖਾ ਦਿੱਤਾ ਜਿੱਦਿਆਂ ਪਹਿਲਾਂ ਪੂਰੀ ਤੇ ਮੇਰੇ ਹੱਕ ਚ ਕੋਈ ਗੱਲ ਨਹੀਂ ਹੋਈ ਉਹ ਜ਼ਮੀਨ ਧੱਕੇ ਨਾਲ ਆਪਣੇ ਨਾਮ ਤੇ ਰੀਸਿਵ ਕਰਾ ਗਏ ਨਾਮ ਮੈਨੂੰ ਘਰ ਚ ਜਗਾ ਦੇ ਰਹੇ ਤੇ ਇੱਥੇ ਦੁੱਖ ਜਾਣ ਕੇ ਟੈਂਕੀ ਤੇ ਚੜੇ ਸੀਗੇ ਤੇ ਚਲੋ ਅੱਜ ਮੈਂ ਆਇਆ ਹਾਂ ਮੌਕੇ ਤੇ ਆਇਆ ਹਾਂ ਤੇ ਇਹਨਾਂ ਮੇਰਾ ਕਹਿਣਾ ਮੰਨਿਆ ਟੈਂਕੀ ਦੇ ਥੱਲੇ ਆਏ ਆ ਹੁਣ ਅਸੀਂ ਨਾ ਮੈਂ ਮਸਲਾ ਸੁਣੂਗਾ ਕਿ ਕੀ ਆ ਤੇ ਦੋਹਾਂ ਤਰ੍ਹਾਂ ਨੂੰ ਬੁਲਾ ਕੇ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ ਜੋ ਵੀ ਹੋਊ ਜੋ ਇਹਨਾਂ ਦਾ ਧੱਕਾ ਹੋ ਰਿਹਾ ਵਾ ਉਹ ਇਹਨਾਂ ਨੂੰ ਹੱਕ ਦਵਾਵਾਂਗੇ ਜੋ ਕਿੰਨਾ ਚਿਰ ਚੜੇ ਰਹੇ ਸੀ ਇਹ ਸਵੇਰੇ ਚੜੇ ਰਹੇ ਕੋਈ 10 ਘੰਟਾ ਜੀ 10 ਘੰਟਾ ਹੋ ਗਿਆ ਇਹਨਾਂ ਚੜੇ ਨੂੰ ਇਹਨਾਂ ਦੇ ਪਰਿਵਾਰਕ ਮੈਂਬਰ ਆਇਆ ਹੁਣ ਪਰਿਵਾਰਕ ਮੈਂਬਰ ਮੈਨੂੰ ਤਾਂ ਤੱਕ ਮਿਲਿਆ ਨਹੀਂ ਅਸਲ ਤੇ ਇਹਨਾਂ ਦੀ ਮੈਰਿਜ ਨਹੀਂ ਹੋਈ ਇਕੱਲੇ ਨਹੀਂ ਦੇ ਕੋਈ ਨਹੀਂ ਹੈ ਇਹਨਾਂ ਦਾ ਤੋਂ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ ਦੋ ਪਾਰਟੀਆਂ ਸੱਦਾਂਗੇ ਦੋ ਪਾਰਟੀਆਂ ਖਾਣੇ ਬੁਲਾਵਾਂਗੇ ਜੀ ਖਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ ਤੇ ਫਿਰ ਅਗਲੀ ਕਾਰਵਾਈ ਕਰਾਂਗੇ ਕੀ ਬੰਦੀ